Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਫਿਰ ਗੱਲ ਕਰਾਂਗੇ ਬਰਤਰਫ DSP ਰਜਿੰਦਰਪਾਲ ਸਿੰਘ ਆਨੰਦ ਦੀ। ਆਨੰਦ ਨੇ ਲਗਾਤਾਰ ਸੱਤ ਅੱਠ ਸਾਲ ਲੋਕਾਂ ਤੇ ਜ਼ੁਲਮ ਕੀਤਾ, ਝੂਠੇ ਕੇਸ ਬਣਾਏ, ਇੱਕ ਦੋ ਕਤਲ ਕੇਸਾਂ ਦੇ ਵਿੱਚ ਵੀ ਉਹ ਫਸਿਆ। ਜਿਨ੍ਹਾਂ ਨੇ ਸੱਚ ਬੋਲਿਆ ਉਹਨਾਂ ਪੁਲਿਸ ਵਾਲਿਆਂ ਤੇ ਵੀ ਝੂਠੇ ਕੇਸ ਬਣਾਉਣ ਦੀ ਆਨੰਦ ਨੇ ਕੋਸ਼ਿਸ਼ ਕੀਤੀ ਸੀ। ਔਰ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਦਾ ਮਾਮਲਾ ਤੁਸੀਂ ਸੁਣਿਆ ਹੋਣਾ ਕਿ ਕਿਵੇਂ ਉਸਦੇ ਭਰਾ ਦੀ ਕੋਠੀ ਤੇ ਕਬਜ਼ਾ ਕੀਤਾ ਸੀ। ਪਰ ਇੱਕ ਗੱਲ ਹੋਰ ਨਵੀਂ ਸਾਹਮਣੇ ਆ ਗਈ ਹੈ ਕਿ ਸਾਰੀ ਕੋਠੀ ਤੇ ਜਦੋਂ ਕਬਜ਼ਾ ਸੀ, ਕਿਰਾਏ ਤੇ ਉੱਤੇ ਭਾਵੇਂ ਦੋ ਕਮਰੇ ਲਏ ਸਨ, ਪਰ ਕੋਠੀ ਤੇ ਸਾਰੀ ਤੇ ਕਬਜ਼ਾ ਕੀਤਾ ਹੋਇਆ ਸੀ। ਉਹ ਕਬਜ਼ਾ ਆਈਜੀ ਪਟਿਆਲਾ ਨੇ ਛੁਡਵਾਇਆ ਸੀ ਆਪਣੇ ਉਹ ਜੋ ਪ੍ਰੋਫੈਸਰ ਪੰਨੂ ਦੇ ਭਰਾ ਸੀ ਉਹਨਾਂ ਦੀ ਵਾਈਫ ਦੇ ਨਾਲ ਜਾ ਕੇ। ਇਹ ਵੀ ਗੱਲ ਰੱਖਾਂਗੇ। ਇੱਕ ਨਾਭੇ ਦਾ ਕੋਈ ਕੇਸ ਹੈ, ਉਹਦੇ ਬਾਰੇ ਜਾਣਕਾਰੀ ਦੇਣਗੇ ਕੇਸਰ ਸਿੰਘ। ਕੇਸਰ ਸਿੰਘ ਜੀ, ਸਵਾਗਤ ਹੈ ਤੁਹਾਡਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੇਸਰ ਸਿੰਘ ਜੀ, ਆਪਾਂ DSP ਆਨੰਦ ਦੇ ਕਾਲੇ ਕਾਰਨਾਮੇ ਦੀ ਗੱਲ ਕਰ ਰਹੇ ਹਾਂ ਲਗਾਤਾਰ, ਤੇ ਨਾਭੇ ਦਾ ਕੋਈ ਕੇਸ ਹੋਇਆ ਸੀਗਾ, ਉਹ ਕੀ ਮਾਮਲਾ ਸੀ?
ਹਾਂਜੀ, ਇਹ ਨਾਭੇ ਦਾ ਕੇਸ ਸੀ ਜੀ, ਇਹ ਉੱਨੀ ਸੌ ਸਤਾਨਵੇਂ ਅਠਾਨਵੇਂ ਦਾ ਕੇਸ ਹੈ ਜੀ।
ਅੱਛਾ ਜੀ।
ਜਦੋਂ ਰਜਿੰਦਰਪਾਲ ਆਨੰਦ ਉੱਥੇ ਜਿਹੜੇ ਸੀਗੇ ਇੰਸਪੈਕਟਰ ਲੱਗੇ ਸੀਗੇ, ਤਾਂ ਇਹ ਰਿਕਾਰਡ ਦੱਸਦਾ ਕਿ ਅਸੀਂ ਇਹਦੇ ਬਾਰੇ ਪਹਿਲਾਂ ਵੀ ਜਿਹੜੀ ਹੈ ਉਹ ਅਸੀਂ ਸਾਰੀ ਉੱਥੇ ਪੈਰਵਾਈ ਜਾ ਕੇ ਕਰਦੇ ਰਹੇ ਹਾਂ ਇਕੱਠੇ ਹੋ ਕੇ।
ਹੂੰ ਅੱਛਾ ਜੀ। ਓਕੇ, ਹਾਂ, ਓਕੇ, ਹੂੰ ਹੂੰ
ਇਹ ਉੱਨੀ ਸੌ ਸਤਾਨਵੇਂ ਅਠਾਨਵੇਂ ਦੇ ਵਿੱਚ ਪ੍ਰਕਾਸ਼ ਸਿੰਘ ਨਾਂ ਦੇ ਬੰਦੇ ਨੂੰ ਚੱਕਦਾ।
ਹੂੰ ਕੈਮਰੇ 'ਚ ਅੱਖ ਪਾ ਕੇ ਗੱਲ ਕਰੋ, ਦੱਸੀ ਚਲੋ।
ਹਾਂਜੀ, ਪ੍ਰਕਾਸ਼ ਸਿੰਘ ਨਾਮ ਦੇ ਬੰਦੇ ਨੂੰ ਚੱਕ ਕੇ ਲਿਜਾਂਦਾ।
ਹਾਂਜੀ। ਹੂੰ
ਉਸ ਤੋਂ ਬਾਅਦ ਉਹਦੀ ਕੁੜੀ ਨੂੰ ਤੇ ਉਹਦੀ ਘਰ ਵਾਲੀ ਨੂੰ ਚੱਕ ਕੇ ਲੈ ਜਾਂਦਾ, ਘਰ ਦੀ ਤਲਾਸ਼ੀ ਲੈਂਦਾ, ਉਹਨਾਂ ਦੇ ਪੈਸੇ ਜਿਹੜੇ ਜੇਬਾਂ 'ਚ ਪਾ ਲੈਂਦਾ।
ਅੱਛਾ ਜੀ।
ਇਹ ਰਿਕਾਰਡ ਕਹਿੰਦਾ, ਇਹ ਰਿਕਾਰਡ ਦੇ ਵਿੱਚ ਸਾਰਾ ਕੁਛ, ਉਹਨਾਂ ਦੇ ਘਰੋਂ ਪੈਸੇ ਵੀ ਚੱਕ।
ਅੱਛਾ ਜੀ। ਓਕੇ, ਰਿਕਾਰਡ ਦਿਖਾ ਵੀ ਦਿਓ ਵੀ ਆ ਭਾਈ ਪਰਚਾ ਦਰਜ ਹੋਇਆ।
ਹਾਂਜੀ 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 ਹਾਂਜੀ
ਇਹ ਆਨੰਦ ਖਿਲਾਫ ਪਰਚਾ ਦਰਜ ਹੋਇਆ ਕਿ ਕੋਈ ਜਾਂਚ ਰਿਪੋਰਟ ਹੈ?
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ, ਇਹ ਜਾਂਚ ਰਿਪੋਰਟਾਂ ਨੇ ਵੀ ਹੈਗੀਆਂ ਨੇ, ਪਰਚਾ ਵੀ ਹੈਗਾ।
ਓਕੇ, ਤੇ ਪਰਚੇ, ਓਕੇ।
ਅਤੇ ਪਹਿਲਾਂ ਉਹਦੇ ਘਰ ਵਾਲੇ ਨੂੰ ਪ੍ਰਕਾਸ਼ ਸਿੰਘ ਜਦੋਂ ਚੱਕਿਆ, ਨਿਰਮਲ ਕੌਰ ਲੇਡੀ ਸੀ ਜਿਹੜੀ ਉਹਦੀ ਘਰ ਵਾਲੀ ਪ੍ਰਕਾਸ਼ ਸਿੰਘ ਦੀ, ਤਾਂ ਉਹਨੂੰ ਨੰਗਾ ਕੀਤਾ ਗਿਆ ਜਿਹੜਾ ਪ੍ਰਕਾਸ਼ ਸਿੰਘ ਸੀਗਾ।
ਹੂੰ ਚਲੋ ਆਪਾਂ ਲੇਡੀ ਐ ਤਾਂ ਕਾਹਨੂੰ ਬੋਲਦੇ ਹਾਂ, ਆਪਾਂ ਕਹਿ ਦੋ ਕਿ ਮਿਸਬਿਹੇਵ ਕੀਤਾ ਉਹਦੇ ਨਾਲ ਥਾਣੇ 'ਚ। ਉਹ ਫਿਰ ਆਪਾਂ ਸ਼ਬਦ ਥੋੜ੍ਹਾ ਜਿਹਾ ਉਵੇਂ ਦੇ ਨਾ ਵਰਤੀਏ, ਕਿਉਂਕਿ ਅਗਲਾ ਆਪਦੇ ਬਾਰੇ ਗੱਲ ਕਹੇ ਗੱਲ ਹੋਰ ਹੈ, ਕਿਸੇ ਬਾਰੇ ਆਪਾਂ ਉਵੇਂ ਨਾ ਬੋਲੋ। ਆਪਾਂ ਇਹ ਕਹਿ ਦਈਏ ਕਿ ਉਹਨੂੰ ਥਾਣੇ 'ਚ ਗਲਤ ਬਿਹੇਵ ਕੀਤਾ, ਲੋਕ ਸਮਝ ਹੀ ਜਾਣਗੇ ਵੈਸੇ।
ਪ੍ਰਕਾ ਹਾਂਜੀ, ਪ੍ਰਕਾਸ਼ ਸਿੰਘ ਨੂੰ ਨੰਗਾ ਕੀਤਾ ਥਾਣੇ ਦੇ ਵਿੱਚ, ਉਹਦੀ ਕੁੜੀ ਨੂੰ ਕੁੜੀ ਨੂੰ ਤੇ ਉਹਦੀ ਘਰ ਵਾਲੀ ਨੂੰ ਸਾਹਮਣੇ ਖੜ੍ਹਾ ਕੀਤਾ।
ਹੂੰ ਓਕੇ।
ਨੰਗਾ ਕਰਨ ਦੇ ਬਾਅਦ ਤੇ ਉਹਨਾਂ ਨੇ ਕਿਹਾ ਵੀ ਪੰਜ ਲੱਖ ਰੁਪਇਆ, ਰਜਿੰਦਰਪਾਲ ਆਨੰਦ ਨੇ ਕਿਹਾ ਵੀ ਪੰਜ ਲੱਖ ਰੁਪਇਆ ਮੇਰੇ ਟੇਬਲ 'ਤੇ ਰੱਖੋ ਤੇ ਨਹੀਂ ਤਾਂ ਮੈਂ ਤੁਹਾਡਾ ਵੀ ਇਹ ਹਾਲ ਕਰੂੰਗਾ, ਨੰਗਾ ਖੜ੍ਹਾ ਕਰ।
ਅੱਛਾ, ਇਹ 'ਚ ਰਿਕਾਰਡ 'ਚ ਹੈ?
ਰਿਕਾਰਡ ਦੇ ਮੁਤਾਬਕ ਗੱਲ ਕਰ ਰਿਹਾ ਜੀ ਮੈਂ, ਸਾਰੀ ਰਿਕਾਰਡ ਦੇ ਮੁਤਾਬਕ ਗੱਲ ਕਰ ਰਿਹਾ।
ਓਕੇ ਓਕੇ, ਅੱਛਾ ਜੀ।
ਅਤੇ ਫਿਰ ਉਹਨਾਂ ਨੇ ਅੱਗੇ ਪੈਰਵੀ ਕੀਤੀ ਇਸ ਕੇਸ ਦੀ, ਉਹਨਾਂ ਨੇ ਮਨ੍ਹਾ ਕਰਤਾ ਅਤੇ ਉਹਨਾਂ ਨਾਲ ਜੋ ਵੀ ਘਟਨਾ ਵਾਪਰੀ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਵਿੱਚ ਪਟੀਸ਼ਨ ਪਾਈ।
ਹੂੰ
ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸਰਦਾਰ ਨਵਕਿਰਨ ਸਿੰਘ ਸੀਨੀਅਰ ਐਡਵੋਕੇਟ ਦੇ ਰਾਹੀਂ, ਅਤੇ ਉਹਨਾਂ ਨੇ ਸਾਰਾ ਇਹ ਕੇਸ ਰੱਦ ਵੀ ਕਰਵਾਇਆ।
ਹੂੰ
ਮਤਲਬ ਸਾਰੀ ਇਹ ਘਟਨਾ ਬਾਰੇ ਜਿਹੜੀ ਇਹ ਹੋਈ। ਤੁਸੀਂ
ਤੇ ਉਹਨਾਂ ਤੇ ਕੇਸ ਕੀ ਠੋਕਿਆ ਸੀਗਾ ਨਾਭੇ ਵਾਲੇ ਤੇ?
ਕਿਹਨਾਂ ਤੇ ਜੀ? ਉਹਨਾਂ ਦੇ ਉੱਤੇ ਪੰਜ ਸੌ ਗ੍ਰਾਮ ਅਫੀਮ ਦਾ ਕੇਸ।
ਆਪਣੇ ਕੋਲੋਂ ਪਾਤਾ?
ਇਹ ਰੱਬ ਜਾਣਦਾ ਵੀ ਪਾਇਆ, ਕਿਉਂਕਿ ਜਦੋਂ ਉਹ ਇਸ ਦਾ ਮਤਲਬ ਇਹੀ ਨਿਕਲਦਾ ਵੀ ਜਦੋਂ ਉਹ ਪੰਜ ਲੱਖ ਰੁਪਏ ਮੰਗ ਰਿਹਾ ਸੀ, ਪੰਜ ਲੱਖ ਰੁਪਏ ਮੰਗ ਰਿਹਾ ਸੀ ਅਤੇ ਉਹ ਜੇ
ਅੱਛਾ, ਨਹੀਂ। ਅੱਛਾ, ਜਾਣੀ ਇੰਨੀ ਗਿਰੀ ਹੋਈ ਹਰਕਤ ਕੀਤੀ ਇਹਨੇ,
ਬਹੁਤ ਗਰੀਆਂ। ਤੁਸੀਂ ਆਪਾਂ ਇਹ ਜੇ ਸਮਾਜ ਦੇ ਵਿੱਚ ਦੇਖੀਏ ਵੀ ਜੇਕਰ ਇਹ ਘਟਨਾ ਕਿਸੇ ਇਨਸਾਨ ਦੇ ਨਾਲ ਵਾਪਰਦੀ ਹੈ ਵੀ ਕਿਸੇ ਬਾਪ ਦੇ ਸਾਹਮਣੇ, ਬਾਪ ਨੂੰ ਕੁੜੀ ਦੇ ਯਾਰ ਕੁੜੀ ਦੀ ਮਾਂ ਦੇ ਸਾਹਮਣੇ ਉਹਨਾਂ ਦੇ ਬਾਪ ਨੂੰ, ਉਹਦੇ ਘਰ ਵਾਲੇ ਨੂੰ ਨੰਗਾ ਕਰਕੇ ਖੜਾ ਜਾਵੇ, ਤਾਂ ਸਾਡੇ ਉੱਤੇ ਕੀ ਗੁਜ਼ਰੇਗੀ? ਇਹ ਮਾਨਸਿਕ ਤੌਰ ਦੇ ਉੱਤੇ ਸਾਡੀ ਸਥਿਤੀ ਕੀ ਹੋਏਗੀ?
ਮਾਨਸਿਕ ਟੌਰਚਰ ਆਪਾਂ ਕਹਿ ਸਕਦੇ।
ਮਤਲਬ ਇਹ ਇੰਨਾ ਮਤਲਬ ਕਰੂਅਲ ਬੰਦਾ ਸੀ ਇਹ।
ਅੱਛਾ ਜੀ, ਓਕੇ। ਫਿਰ ਉਹ ਮਤਲਬ ਉਹਨਾਂ ਦੇ ਪਰਚਾ ਰੱਦ ਹੋਇਆ ਜਿਹੜਾ ਅਫੀਮ ਦਾ ਬਣਾਇਆ ਸੀ, ਇਹਦੇ ਖਿਲਾਫ ਕੀ ਕਾਰਵਾਈ ਹੋਈ?
ਬਿਲਕੁਲ ਪਰਚਾ ਦਾ। ਇਹਦੇ ਖਿਲਾਫ ਕਾਰਵਾਈ ਮਤਲਬ ਕੋਈ ਵੀ ਪੁਲਿਸ ਅਫਸਰ ਕਰਨ ਨੂੰ ਤਿਆਰ ਨਹੀਂ ਸੀ। ਇਹ ਇਸ ਤਰ੍ਹਾਂ ਦਾ ਦਰਿੰਦਾ ਬੰਦਾ ਸੀ, ਇਹ ਕਿਸੇ ਦੀ ਪਰਵਾਹ ਨਹੀਂ ਸੀ ਕਰਦਾ ਹੈਗਾ। ਹੁਣ ਮੈਂ ਇਸੇ ਅੱਗੇ ਜਾ ਕੇ ਤੁਹਾਨੂੰ ਮੈਂ ਪੰਨੂ ਦੇ ਕੇਸ ਬਾਰੇ ਦੱਸਦਾ।
ਓਕੇ। ਹੂੰ
ਇਹ ਪੰਨੂ ਦੇ ਕੇਸ ਦੇ ਵਿੱਚ ਆਈ ਜੀ ਸਾਹਿਬ ਦੀਆਂ ਰਿਪੋਰਟਾਂ ਨੇ।
ਇਹਦੇ ਬਾਰੇ ਥੋੜਾ ਮੈਨੂੰ ਇਹ ਦੱਸ ਦਿਓ ਵੀ ਐਫ ਆਈ ਆਰ ਕਦੋਂ ਦਰਜ ਹੋਈ, ਕੀ ਹੋਈ, ਇਹਦੇ ਬਾਰੇ ਥੋੜਾ ਡਿਟੇਲ ਦੇ ਦਿਓ।
ਇਹ ਹਾਂਜੀ, ਇਹ ਜਿਹੜੀ ਹੈਗੀ ਹੈ ਅਠਤਾਲੀ ਨੰਬਰ ਹੈ, ਅੱਠ ਚਾਰ ਛਿਆਨਵੇਂ ਦੀ ਹੈ ਜੀ ਇਹ।
ਹੂੰ ਅੱਛਾ ਜੀ।
ਠੀਕ ਹੈ ਜੀ। ਇਹ ਡੀ ਡੀ ਆਰ ਨੰਬਰ ਛੱਬੀ ਐਟ ਛੇ ਤੀਹ ਪੀ ਐਮ ਤੇਈ ਦਸ ਅਠਾਨਵੇਂ ਦੀ,
ਉਹਦਾ ਨਾਂ ਕਿੱਥੇ ਆ ਰਜਿੰਦਰਪਾਲ ਆਨੰਦ ਦਾ? ਇਹ 'ਚ ਥੋੜਾ ਜਿਹਾ ਦੋ ਕੁ ਸ਼ਬਦ ਜੇ ਪੜ੍ਹ ਦੋ, ਪੀਲੇ ਕੀਤੇ ਜਿਹੜੇ ਮੇਨ।
ਰਜਿੰਦਰਪਾਲ ਦਾ ਆਨੰਦ ਦੇ ਵਿੱਚ ਸਾਰਾ। ਹਾਂਜੀ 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 ਮੈਂ ਉਹ ਤੁਹਾਨੂੰ ਪੜ੍ਹ ਦਿੰਦਾ। ਮੈਂ ਇਹ ਇਹ ਆ ਗਈ ਜੀ, ਇਹ ਰਿਪੋਰਟ ਹੈ ਜਿਹੜੀ ਲਿਖੀ ਹੋਈ ਹੈ।
ਹੂੰ
ਇੰਦਰਜੀਤ ਸਿੰਘ ਪੁੱਤਰ ਪ੍ਰਕਾਸ਼ ਸਿੰਘ, ਪਰਮਿੰਦਰ ਕੌਰ ਪਤਨੀ ਪ੍ਰਕਾਸ਼ ਸਿੰਘ।
ਹੂੰ
ਜਿੱਥੋਂ ਤੱਕ ਘਰ ਦੀ ਤਲਾਸ਼ੀ ਕਰਨ ਤੇ ਲਾਕਰ ਵਿੱਚੋਂ ਚਾਲੀ ਹਜ਼ਾਰ ਰੁਪਏ ਇੰਸਪੈਕਟਰ ਰਜਿੰਦਰਪਾਲ ਆਨੰਦ ਵੱਲੋਂ ਲੈ ਕੇ ਜਾਣ ਦਾ ਸਬੰਧ, ਇਸ ਵਿੱਚ ਤਸਦੀਕ ਨਹੀਂ ਹੋ ਸਕੀ, ਕਿਉਂਕਿ ਜੋ ਸੱਤਰ ਹਜ਼ਾਰ ਰੁਪਏ ਦੀ ਰਕਮ ਉਸ ਰਾਹੀਂ, ਕਿਉਂਕਿ ਇਹ ਜਿਹੜੀ ਹੈ ਪੰਜਾਬੀ ਇਹ ਕਾਫੀ ਥੋੜ੍ਹੀ ਹੱਥ ਹੱਥ ਲਿਖਦੇ।
ਹਾਂ, ਆਪਾਂ ਇਹਦਾ ਮੇਨ ਜੋ ਤੱਤ ਤੱਤ ਸਰ ਦੱਸ ਦਿਓ।
ਹਾਂਜੀ ਹਾਂਜੀ ਤੱਥ ਇਹ ਹੈ ਵੀ ਉਹਨਾਂ ਨੇ ਦੱਸਿਆ, ਜਿਹੜੀ ਹੈਗੀ ਪ੍ਰਕਾਸ਼ ਕੌਰ ਤੇ ਪਰਮਿੰਦਰ ਕੌਰ ਨੇ ਕਿਹਾ ਵੀ ਉਹਨਾਂ ਦੀ ਮੌਜੂਦਗੀ ਦੇ ਵਿੱਚ ਘਰ ਦੇ ਵਿੱਚ ਤਲਾਸ਼ੀ ਲਈ ਗਈ ਵੀ ਦਸ ਦਸ ਹਜ਼ਾਰ ਰੁਪਏ ਦੀਆਂ ਜਿਹੜੀਆਂ ਗੱਥੀਆਂ ਸੀਗੀਆਂ ਸੌ ਸੌ ਦੇ ਨੋਟਾਂ ਦੀਆਂ, ਵੀ ਇੰਸਪੈਕਟਰ ਆਨੰਦ ਨੇ ਆਪਣੀ ਜੇਬਾਂ ਵਿੱਚ ਪਾ ਲਈਆਂ।
ਹੂੰ
ਫਿਰ ਇਹ ਰਕਮ ਵੀ ਉਹ ਉਹਨੇ ਉਸਨੇ ਕਿਹਾ ਵੀ ਇਹ ਰਕਮ ਤੁਹਾਡੇ ਖਿਲਾਫ ਹੀ ਵਰਤੀ ਜਾਣੀ ਹੈ।
ਅੱਛਾ।
ਇੰਸਪੈਕਟਰ ਸਾਹਿਬ ਕਹਿੰਦਾ ਸੀ ਕਿ ਪ੍ਰਾਈਵੇਟ ਗਵਾਹ ਪਤਵੰਤੇ ਆਦਿ ਗੁਆਂਢੀਆਂ ਨੂੰ ਨਾਲ ਲਿਜਾ ਕੇ ਤਲਾਸ਼ੀ ਕਰਨ ਦਾ ਜੋ ਦੋਸ਼
ਹੂੰ
ਇਹ ਮੁਕੱਦਮਾ ਜਿਹੜਾ ਸ਼ੱਕੀ ਹੈ, ਅਫਸਰਾਂ ਦੀ ਰਿਪੋਰਟ ਇਹ ਕਹਿੰਦੀ ਵੀ ਇਹ ਮੁਕੱਦਮਾ ਸ਼ੱਕੀ ਹੈ, ਇਹਦੇ ਖਿਲਾਫ ਜੋ ਵੀ ਸਾਰੀ ਜਿਹੜੀ ਕਾਰਵਾਈ ਪਾਈ ਗਈ ਹੈ।
ਓਕੇ। ਤੇ ਇਹ ਮਤਲਬ ਇਹ ਐਫ ਆਈ ਆਰ ਕਿਹਦੇ ਖਿਲਾਫ ਹੋਈ ਹੋਈ ਹੈ? ਇਹ
ਇਹ ਐਫ ਆਰ ਜਿਹੜੀ ਐਫ ਆਰ ਨਹੀਂ, ਰਿਪੋਰਟ ਹੈ ਜੀ, ਇਹ ਇਹ ਆਨੰਦ ਦੇ ਖਿਲਾਫ ਡੀ ਡੀ ਆਰ ਦਰਜ ਕੀਤੀ ਹੋਈ ਹੈ, ਇਨਕੁਆਰੀ ਰਿਪੋਰਟ ਬਣਾ ਕੇ ਆਨੰਦ ਦੇ
ਜਾਂਚ। ਓਕੇ। ਅੱਛਾ, ਆਨੰਦ ਕਹਿੰਦਾ ਸੀ ਕਿ ਮੈਂ ਪਤਵੰਤੇ ਲੈ ਗਿਆ, ਗੁਆਂਢੀ ਲੈ ਗਿਆ, ਤਲਾਸ਼ੀ ਕਰ, ਫਿਰ ਕੋਈ ਲੈ ਕੇ ਨਹੀਂ ਗਿਆ। ਇਹ 'ਚ ਉਹਦਾ ਝੂਠ ਸਾਬਤ ਹੋ ਗਿਆ।
ਕੋਈ ਨਹੀਂ ਲੱਗਿਆ ਸਾਰੀ। ਹਾਂ, ਉਹ ਚਾਰਾ ਲਿਖਿਆ ਹੈ ਇਹਦੇ ਵਿੱਚ ਵੀ ਇਹ ਸਾਰਾ ਇਹਨਾਂ ਨੇ ਇਹਨਾਂ ਨੇ ਸਾਰਾ ਬਿਲਕੁਲ।
ਓਕੇ।
ਹਾਂਜੀ ਹਾਂਜੀ
ਚਾਹੇ ਉਹ ਕੈਪਟਨ ਸਿੰਘ ਬਾਦਲ।
ਜੀ, ਪੰਨੂ ਦੇ ਕੇਸ ਦੀ, ਹਰਪਾਲ ਸਿੰਘ ਪੰਨੂ ਦੇ, ਤਿੰਨ ਜਨਵਰੀ ਦੋ ਹਜ਼ਾਰ ਤਿੰਨ ਦੀ ਪੰਜਾਬੀ ਟ੍ਰਿਬਿਊਨ ਦੀ ਖਬਰ ਆਈ ਇਹ।
ਹੂੰ। ਅੱਛਾ ਜੀ।
ਪਟਿਆਲਾ ਦੇ ਡੀਐਸਪੀ ਡੀਏ ਤੇ ਟ੍ਰੈਫਿਕ ਸ੍ਰੀ ਰਜਿੰਦਰਪਾਲ ਆਨੰਦ ਨੇ ਜੋ ਪਿਛਲੇ ਸਾਲ ਪਿਛਲੇ ਪੰਜ ਸਾਲਾਂ ਤੋਂ ਰਾਜਪੁਰੇ ਦੀ ਇੱਕ ਕੋਠੀ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਉਹ ਕਬਜ਼ਾ ਆਖਰਕਾਰ ਉਹਨਾਂ ਨੂੰ ਛੱਡਣਾ ਹੀ ਪਿਆ, ਕਿਉਂਕਿ ਪਟਿਆਲਾ ਰੇਂਜ ਦੇ ਡੀਆਈਜੀ ਸ੍ਰੀ ਇਕਬਾਲਪ੍ਰੀਤ ਸਿੰਘ ਸਹੋਤਾ ਨੇ ਕੋਠੀ ਮਾਲਕਾਂ ਨੂੰ ਕਬਜ਼ ਹੋਣ ਲਈ ਕਹਿ ਦਿੱਤਾ ਸੀ।
ਹੂੰ। ਓਕੇ। ਹੂੰ।
ਕੋਠੀ ਮਾਲਕ ਆਪਣੇ ਮਕਾਨ ਵਿੱਚ ਸ੍ਰੀ ਆਨੰਦ ਵੱਲੋਂ ਲਗਾਏ ਜੰਦਰੇ ਕੱਟ ਕੇ ਅੰਦਰ ਦਾਖਲ ਹੋ ਗਏ ਹਨ।
ਓਕੇ।
ਪਿਛਲੇ ਹਫ਼ਤੇ ਸਵਰਗੀ ਗੁਰਦਿਆਲ ਸਿੰਘ ਦੀ ਪਤਨੀ ਜਗਰੂਪ ਜਗਰੂਪ ਕੌਰ ਅਮਰੀਕਾ ਤੋਂ ਆਈ ਤਾਂ ਡੀਐਸਪੀ ਆਨੰਦ ਨੂੰ ਕੋਠੀ ਖਾਲੀ ਕਰਨ ਲਈ ਕਿਹਾ।
ਹੂੰ।
ਸ੍ਰੀ ਆਨੰਦ ਉਸ ਉਸ ਨਾਲ ਬਦਤਮੀਜ਼ੀ ਨਾਲ ਪੇਸ਼ ਆਇਆ ਅਤੇ ਉਸ ਨੂੰ ਅਤੇ ਉਹਦੇ ਡਾਕਟਰ ਪੁੱਤਰ ਨੂੰ ਮਾਰ ਦੇਣ ਦੀ ਧਮਕੀ ਦਿੱਤੀ
ਓਕੇ। ਹੂੰ।
ਰਜਿੰਦਰਪਾਲ ਆਨੰਦ ਨੇ। ਇਸ ਤੋਂ ਬਾਅਦ ਜਗਰੂਪ ਕੌਰ ਪੁਲਿਸ ਦੇ ਡੀਆਈਜੀ ਦੇ ਪੇਸ਼ ਹੋਈ ਅਤੇ ਇਸ ਦੀ ਗੁੰਡਾਗਰਦੀ ਨੂੰ ਰੋਕਣ ਦੀ ਫਰਿਆਦ ਕੀਤੀ। ਪਤੀ ਦੀ ਮੌਤ ਤੋਂ ਬਾਅਦ ਉਹ ਜਿੰਨੀ ਵਾਰੀ ਵੀ ਭਾਰਤ ਵਿੱਚ ਆਈ, ਕਿਰਾਏ ਦੇ ਮਕਾਨਾਂ ਵਿੱਚ ਰਹੀ। ਆਪਣੀ ਕੋਠੀ ਹੋਣ ਦੇ ਬਾਵਜੂਦ ਉਹ ਕਿਰਾਏ ਦੇ ਮਕਾਨਾਂ ਵਿੱਚ ਰਹਿੰਦੀ, ਇਹਨੇ ਉਹਦੇ 'ਤੇ ਕਬਜ਼ਾ ਕੀਤਾ ਹੋਇਆ ਸੀ।
ਹੂੰ।
ਸ੍ਰੀ ਸਹੋਤਾ ਨੇ ਐਸਐਸਪੀ ਨੂੰ ਕਿਹਾ ਕਿ ਉਹ ਡੀਐਸਪੀ ਆਨੰਦ ਤੋਂ ਮਕਾਨ ਖਾਲੀ ਕਰਵਾਉਣ ਲਈ ਕਹਿਣ, ਖਾਲੀ ਨਾ ਕਰਨ ਦੀ ਸੂਰਤ ਵਿੱਚ ਉਸ ਖਿਲਾਫ ਕੇਸ ਦਰਜ ਕਰਨ ਦੇ ਆਦੇਸ਼ ਦਿੱਤੇ ਉਹਨਾਂ ਨੇ।
ਓਕੇ।
ਠੀਕ ਹੈ ਜੀ। ਡੀਐਸਪੀ ਨੇ ਕਿਹਾ ਕਿ ਕੋਠੀ ਨੂੰ ਲੱਗੇ ਹੋਏ ਜੰਦਰੇ ਮੇਰੇ ਨਹੀਂ ਆ। ਫਿਰ ਮੁੱਕਰ ਗਿਆ। ਜਦੋਂ ਜਦੋਂ ਹਾਇਰ ਅਫਸਰ ਨੇ ਕਿਹਾ ਵੀ ਇਹਦੇ ਖਿਲਾਫ ਕੇਸ ਦਰਜ ਕਰੋ, ਤਾਂ ਉਹ ਫਿਰ ਮੁੱਕਰ ਗਿਆ ਵੀ ਉਹ ਜੰਦਰੇ ਮੈਂ ਨਹੀਂ ਲਾਏ ਹੋਏ।
ਓਕੇ।
ਠੀਕ ਹੈ ਜੀ। ਇਸ ਲਈ ਉਹ ਜੰਦਰੇ ਤੋੜਨ ਜਾ ਰਹੀ ਹੈ।
ਹੂੰ।
ਸਥਾਨਕ ਥਾਣੇ ਵਿੱਚ ਇਤਲਾਹ ਕਰਕੇ ਅਤੇ ਡੀਐਸਪੀ ਰਾਜਪੁਰਾ ਨੂੰ ਸੂਚਿਤ ਕਰਕੇ ਜਿੰਦਰੇ ਤੋੜੇ ਗਏ, ਪਰ ਦੋ ਕਮਰਿਆਂ ਵਿੱਚ ਅਜੇ ਵੀ ਉਸ ਨੇ ਆਪਣੇ ਚਾਰ ਗਨਮੈਨ ਬਿਠਾ ਰੱਖੇ ਹਨ, ਜੋ ਹਥਿਆਰਾਂ ਨਾਲ ਲੈਸ ਹਨ ਤੇ ਕਿਸੇ ਵੀ ਵਕਤ ਮਾੜੀ ਵਾਰਦਾਤ ਨੂੰ ਮਤਲਬ ਮਾੜੀ ਵਾਰਦਾਤ ਕਰ ਸਕਦੇ ਹਨ।
ਓਕੇ। ਹੂੰ। ਓਕੇ।
ਆਈਜੀ ਸ੍ਰੀ ਕੌਸ਼ਿਕ ਨੇ ਡੀਜੀਪੀ ਪੰਜਾਬ ਨੂੰ ਲਿਖਿਆ ਹੈ ਕਿ ਡੀਐਸਪੀ ਆਨੰਦ ਵਿਰੁੱਧ ਦਫਾ ਇੱਕ ਸੌ ਬਿਆਸੀ ਦਾ ਮੁਕੱਦਮਾ ਦਰਜ ਕਰਨਾ ਬਣਦਾ ਹੈ।
ਹੂੰ।
ਡੀਆਈਜੀ ਨੇ ਸ੍ਰੀ ਕੌਸ਼ਿਕ ਨੂੰ ਇੱਕ ਪੱਤਰ ਵਿੱਚ ਲਿਖਿਆ ਹੈ ਕਿ ਇਸ ਅਫਸਰ ਦੀਆਂ ਕਾਰਵਾਈਆਂ ਪੁਲਿਸ ਵਿਭਾਗ ਉੱਪਰ ਧੱਬਾ ਹਨ। ਇਹ ਮੈਂ ਕੱਲ੍ਹ ਵੀ ਤੁਹਾਨੂੰ ਦੱਸ ਚੁੱਕਾ।
ਓਕੇ, ਦੱਸਿਆ ਸੀ,
ਸ੍ਰੀ ਕੌਸ਼ਿਕ ਨੇ ਡੀ DSP ਆਨੰਦ ਨੂੰ ਚੇਤਾਵਨੀ ਵੀ ਜਾਰੀ ਕੀਤੀ ਹੈ।
ਓਕੇ, ਆ ਵੀ ਪੜ੍ਹੀ ਦਿਓ, ਆ ਸੀਗੀ ਥੋੜ੍ਹੀ ਜਿਹੀ ਰਹਿ ਗਈ।
ਇਸ ਤੋਂ ਹਾਂਜੀ, ਇਸ ਮਾਮਲੇ ਨੂੰ ਲੈ ਕੇ ਵਿਚਾਰ ਵਟਾਂਦਰਾ ਕਰਨ ਲਈ ਸਿੱਖੀ ਸਿੱਖ ਬੁੱਧੀ ਬੁੱਧੀਜੀਵੀ ਫੋਰਮ ਪੰਜਾਬ ਪੰਜਾਬੀ ਯੂਨੀਵਰਸਿਟੀ ਦੀ ਮੀਟਿੰਗ ਹੋਈ, ਜਿਸ ਵਿੱਚ ਚਿੰਤਾ ਪ੍ਰਗਟ ਕੀਤੀ ਗਈ ਕਿ ਯੂਨੀਵਰਸਿਟੀ ਦੇ ਸੀਨੀਅਰ ਪ੍ਰੋਫੈਸਰ ਵੱਲੋਂ ਚੋਰੀ ਦਾ ਝੂਠਾ ਮਾਮਲਾ ਦਰਜ ਕਰਨਾ ਅਤਿਅੰਤ ਘਿਨਾਉਣੀ ਵਾਰਦਾਤ ਹੈ।
ਹੂੰ
ਫੈਕਲਟੀ ਨੇ ਮੁੱਖ ਮੰਤਰੀ ਤੋਂ ਮੰਗ ਕੀਤੀ ਕਿ ਪਟਿਆਲੇ ਸ਼ਹਿਰ ਵਿੱਚ ਇਹ ਅਫਸਰ ਬੇਲਗਾਮ ਹੋਇਆ ਫਿਰਦਾ ਹੈ, ਇਸ ਨੂੰ ਨੱਥ ਪਾਈ ਜਾਵੇ। ਫੋਰਮ ਨੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਅਪੀਲ ਕੀਤੀ ਕਿ ਉਹ ਗਵਰਨਰ ਦੇ ਧਿਆਨ ਵਿੱਚ ਇਹ ਮਾਮਲਾ ਲਿਆ ਕੇ ਦੋਸ਼ੀ ਨੂੰ ਸਜ਼ਾ ਦਿਵਾਉਣ ਅਤੇ ਡਾਕਟਰ ਦੀ ਡਾਕਟਰ ਪੰਨੂ ਦੀ ਹਿਫਾਜ਼ਤ ਦਾ ਪ੍ਰਬੰਧ ਕਰਨ।
ਤੇ ਇਹ ਕਿਹੜੇ ਅਖਬਾਰ ਦੀ ਖਬਰ ਹੈ?
ਇਹ ਪੰਜਾਬ ਪੰਜਾਬੀ ਟ੍ਰਿਬਿਊਨ ਤਿੰਨ ਜਨਵਰੀ ਦੋ ਹਜ਼ਾਰ ਤਿੰਨ ਦੇ ਅਖਬਾਰ 'ਚ ਲੱਗੀ ਹੋਈ ਹੈ।
ਚਲੋ ਠੀਕ, ਬਾਕੀ ਇਹ ਕੰਪਲੀਟ ਹੋ ਗਿਆ ਅੱਜ ਦਾ ਕਿ ਹੋਰ ਕੁਝ ਗੱਲ ਕਰਨੀ?
ਹਾਂਜੀ, ਇਸ ਤੋਂ ਇਲਾਵਾ ਜਿਹੜੇ
ਤੇ ਬਾਕੀ ਅਗਲੇ ਭਾਗ 'ਚ ਕਰ ਲਾਂਗੇ ਮੈਨੂੰ ਲੱਗਦਾ ਨਾ ਤਕਰੀਬਨ।
ਠੀਕ ਹੈ, ਠੀਕ ਹੈ, ਠੀਕ।
ਸੋ ਇਹ ਸਨ ਕੇਸਰ ਸਿੰਘ ਜੀ, ਜਿਨ੍ਹਾਂ ਨੇ DSP ਆਨੰਦ ਦੇ ਕਾਲੇ ਚਿੱਠਿਆਂ ਦਾ ਇੱਕ ਹੋਰ ਵਾ ਹੋਰ ਵੇਰਵਾ ਦਿੱਤਾ ਹੈ। ਸੋ ਅਗਲੇ ਭਾਗ ਦੇ ਵਿੱਚ ਹੋਰ ਕਾਲੇ ਕਾਰਨਾਮਿਆਂ ਦੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਖਾੜਕੂਵਾਦ ਵੇਲੇ ਤੋਂ ਜਿਹੜੀ ਬੇਲਗਾਮਾ ਹੋਈ ਜੋ ਪੁਲਿਸ ਹੈ, ਉਹ ਬਾਅਦ ਦੇ ਵਿੱਚ ਵੀ ਜੋ ਘਟੀਆ ਕਾਰਵਾਈਆਂ ਕਰਦੀ ਰਹੀ। ਭਾਵੇਂ ਕਿ ਪ੍ਰਕਾਸ਼ ਸਿੰਘ ਬਾਦਲ ਦੀ ਉਸ ਵੇਲੇ ਸਰਕਾਰ ਆ ਗਈ ਸੀ, ਉਸ ਤੋਂ ਬਾਅਦ ਕੈਪਟਨ ਦੀ ਸਰਕਾਰ ਰਹੀ, ਪਰ ਜਿਹੜੇ ਬੁੱਚੜ ਪੁਲਿਸ ਅਫਸਰ ਸੀ ਉਹਨਾਂ ਨੂੰ ਨੱਥ ਨਹੀਂ ਪਾਈ ਜਾ ਸਕੀ। ਸੋ ਮੈਂ ਦਰਸ਼ਨ ਸਿੰਘ ਖੋਖਰ ਅਗਲੇ ਭਾਗ ਦੇ ਵਿੱਚ ਫਿਰ ਤੁਹਾਡੇ ਨਾਲ ਕੇਸਰ ਸਿੰਘ ਦੀ ਮੁਲਾਕਾਤ ਕਰਵਾਵਾਂਗੇ। ਧੰਨਵਾਦ।